ਰਾਤ ਨੂੰ ਘਟਨਾ ਸਾਰੇ ਹੋਈ ਸੀ ਵੀ ਉਹ ਮੈਂ ਤਾਂ ਮਰੀਜ਼ ਪਿਆ ਮੰਜੇ ਤੇ, ਮੇਰੀ ਘਰ ਦੀ ਉਹ ਗਈ ਸੀ ਉੱਥੇ ਨਹਾਉਣ ਬਾਥਰੂਮ 'ਚ, ਟਾਈਮ ਸਵਾ ਕੁ ਨੌ ਦਾ ਹੋਣਾ। ਨਹਾ ਰਹੀ ਸੀ, ਉੱਥੇ ਨਾ ਗਰਿੱਲ ਖੁੱਲੀ ਉੱਪਰ ਵੀ, ਤੇ ਉਹ ਛੱਤ ਵੀ ਖੁੱਲੀ ਆ, ਓਪਨ ਆ। ਬੰਦਾ ਕੋਈ ਗੈਰ ਬੰਦਾ, ਕੋਈ ਮੁੰਡਾ ਸ਼ਰਾਰਤੀ ਬੜਾ, ਕੌਣ ਕੌਣ ਨਹੀਂ ਆਇਆ, ਉਹ ਇਹਨਾਂ ਦੇ ਨਹਾਉਂਦੇ ਦੀ ਉਹਨੇ ਮੂਵੀ ਬਣਾ ਲਈ। ਨਹਾ ਕੇ ਕੱਪੜੇ ਲੈ ਕੇ ਬਾਹਰ ਨਿਕਲੀ ਆ, ਉਹ ਮੁੰਡੇ ਨੂੰ ਮੂਹਰੇ ਘੇਰ ਕੇ ਖੜ ਕੇ ਇਹਨੂੰ ਮੂਵੀ ਦਿਖਾ ਦਿੱਤੀ। ਥੋੜਾ ਬਹੁਤ ਹਨੇਰਾ ਜਿਹਾ ਪੈਂਦਾ, ਮੂਵੀ ਦਿਖਾ ਦਿੱਤੀ। ਇਹ ਭੱਜ ਕੇ ਇੱਧਰ ਨੂੰ ਆਈ ਆ। ਮੂਹਰੇ ਮੈਡਮ ਆ ਰਹੀ ਸਟਾਫ ਦੀ, ਤੇ ਮੈਡਮ ਨਾਲ ਗੱਲ ਕਰੀ ਇੱਦਾਂ, ਇਹ ਰੋਣ ਲੱਗ ਗਈ। ਉਹ ਜਦ ਜਦ ਬੰਦਾ ਭੱਜ ਗਿਆ। ਰਾਤ ਨੂੰ ਘਟਨਾ ਸਾਰੇ ਹੋਈ ਸੀ ਵੀ ਉਹ ਮੈਂ ਤਾਂ ਮਰੀਜ਼ ਪਿਆ ਮੰਜੇ ਤੇ, ਤੇ ਮੇਰੀ ਘਰ ਦੀ ਉਹ ਗਈ ਸੀ ਉੱਥੇ ਨਹਾਉਣ ਬਾਥਰੂਮ 'ਚ, ਟਾਈਮ ਸਵਾ ਕੁ ਨੌ ਦਾ ਹੋਣਾ। ਨਹਾ ਰਹੀ ਸੀ, ਉੱਥੇ ਨਾ ਗਰਿੱਲ ਖੁੱਲੀ ਉੱਪਰ ਵੀ, ਤੇ ਉਹ ਛੱਤ ਵੀ ਖੁੱਲੀ ਆ, ਓਪਨ ਆ। ਬੰਦਾ ਕੋਈ ਗੈਰ ਬੰਦਾ, ਕੋਈ ਮੁੰਡਾ ਸ਼ਰਾਰਤੀ ਬੜਾ, ਕੌਣ ਕੌਣ ਨਹੀਂ ਆਇਆ, ਉਹ ਇਹਨਾਂ ਦੇ ਨਹਾਉਂਦੇ ਦੀ ਉਹਨੇ ਮੂਵੀ ਬਣਾ ਲਈ। ਮੂਵੀ ਬਣਾ ਲਈ, ਇਹਨੂੰ ਨਹੀਂ ਪਤਾ ਲੱਗਿਆ। ਜਦ ਇਹ ਨਹਾ ਕੇ ਕੱਪੜੇ ਲੈ ਕੇ ਬਾਹਰ ਨਿਕਲੀ ਆ, ਉਹ ਮੁੰਡੇ ਨੂੰ ਮੂਹਰੇ ਘੇਰ ਕੇ ਖੜ ਕੇ ਇਹਨੂੰ ਮੂਵੀ ਦਿਖਾ ਦਿੱਤੀ। ਥੋੜਾ ਬਹੁਤ ਹਨੇਰਾ ਜਿਹਾ ਪੈਂਦਾ, ਮੂਵੀ ਦਿਖਾ ਦਿੱਤੀ। ਇਹ ਭੱਜ ਕੇ ਇੱਧਰ ਨੂੰ ਆਈ ਆ। ਮੂਹਰੇ ਮੈਡਮ ਆ ਰਹੀ ਸਟਾਫ ਦੀ, ਇਹਨੇ ਮੈਡਮ ਨਾਲ ਗੱਲ ਕਰੀ ਇੱਦਾਂ ਦਾ, ਇਹ ਰੋਣ ਲੱਗ ਗਈ। ਉਹ ਜਦ ਉਹ ਜਦ ਬੰਦਾ ਭੱਜ ਗਿਆ। ਫਿਰ ਬਾਅਦ 'ਚ ਅਸੀਂ ਮੈਡਮ ਨੂੰ ਦੱਸਿਆ, ਸਾਰਾ ਸਟਾਫ ਇਕੱਠਾ ਹੋ ਗਿਆ। ਉਹ ਮੈਡਮ ਕਹਿੰਦੇ ਇਸ ਦੇ ਨਾਲ ਬੀਬੀ ਰੋ ਨਾ, ਕੋਈ ਗੱਲ ਨਹੀਂ। ਇਹ ਫਿਰ ਐਮਰਜੈਂਸੀ ਗਏ ਬੜੇ ਡਾਕਟਰ ਕੋਲ, ਬੜੇ ਡਾਕਟਰ ਫਿਰ ਪੁਲਿਸ ਬੁਲਾ ਲਈ ਆ। ਪੁਲਿਸ ਬੁਲਾ ਕੇ ਅਗਲੀ ਕਾਰਵਾਈ ਕੀ ਕੀਤੀ, ਕੀ ਨਹੀਂ ਕੀਤੀ, ਇਹ ਇਹਦੇ ਬਿਆਨ ਲਿਖਦੇ ਬਸ ਇੰਨੀ ਗੱਲ। ਬੰਦਾ ਤੇ ਪਛਾਣ 'ਚ ਹੈ ਨਹੀਂ।
ਪ੍ਰਬੰਧ ਹੈ।
ਇਸ ਪ੍ਰਬੰਧ ਸਿਕਿਉਰਿਟੀ ਹੈ ਹੀ ਨਹੀਂ ਜੀ। ਹੁਣ ਦੇਖੋ ਤਾਂ ਬਾਥਰੂਮ ਖੁੱਲ੍ਹਾ ਓਪਨ ਆ, ਰੋਸ਼ਨਦਾਨ ਖੁੱਲ੍ਹਾ ਆ, ਉਹ ਕੁੰਡੇ ਕੁੰਡੀਆਂ ਹੈ ਨਹੀਂ ਇੱਥੇ। ਤੇ ਇਹ ਬੀਬੀਆਂ ਭੈਣਾਂ ਹੁੰਦੀਆਂ, ਜਿਹਦਾ ਆਪਣਾ ਘਰ ਹੁੰਦਾ, ਸਾਰਾ ਮਰੀਜ਼ ਆਇਆ ਵਾ, ਇੱਥੇ ਕੋਈ ਇੱਦਾਂ ਦੀ ਗੱਲਬਾਤ ਨਹੀਂ ਹੁੰਦੀ। ਇਹ ਥੋੜ੍ਹਾ ਪਤਾ ਵੀ ਇੱਥੇ ਗੁੰਡੇ ਪਾਲਟੀ ਹੁੰਦੀ ਰਾਤ ਨੂੰ। ਅੱਜ ਇਹ ਇਹ ਵਿਆਹੀ ਵਰੀ ਹੈ ਬੁੜੀ, ਕੋਈ ਗੱਲ ਨਹੀਂ, ਕੱਲ੍ਹ ਨੂੰ ਕੁੜੀ ਕੱਤੀ ਹੋਵੇ, ਉਹਦੇ ਨੈੱਟ 'ਤੇ ਫੋਟੋ ਚੜਾਵੇ, ਉਹਨਾਂ ਕੀ ਬੀਤੂਗੀ। ਇੱਥੇ ਸਿਕਿਉਰਿਟੀ ਦਾ ਪ੍ਰਬੰਧ ਹੈ ਨਹੀਂ, ਨਾ ਉੱਤੇ ਕੈਮਰਾ ਲੱਗਾ ਵਾ।
ਇਹ ਥੱਲੇ ਮੇਨ ਗੇਟ ਤੇ ਐਂਟਰੀ ਹੋਣੀ ਚਾਹੀਦੀ, ਕਿਹੜਾ ਬੰਦਾ ਆ ਰਿਹਾ, ਕਿਹੜਾ ਜਾ ਰਿਹਾ, ਉੱਥੇ ਰਜਿਸਟਰਡ ਹੋਣਾ ਚਾਹੀਦਾ ਸਿਕਿਉਰਿਟੀ ਕੋਲ। ਇੱਥੇ ਕੋਈ ਇੱਦਾਂ ਦੀ ਗੱਲਬਾਤ ਹੈ ਹੀ ਨਹੀਂ। ਫਿਰ ਅਸੀਂ ਮਾਰ ਕਿੱਥੋਂ ਖਾ ਗਏ ਜੀ? ਕੱਲ੍ਹ ਸਾਨੂੰ ਉਸ ਮੈਡਮਾਂ ਨੇ ਕਿਹਾ ਆਵਾਜ਼ ਮਾਰ ਕੇ ਵੀ ਮਰੀਜ਼ ਕੋਲ ਇੱਕੋ ਬੰਦਾ ਹੋਣਾ ਚਾਹੀਦਾ, ਬਾਕੀ ਕੋਈ ਬੰਦਾ ਨਹੀਂ ਹੋਣਾ ਚਾਹੀਦਾ। ਅੱਗੇ ਬੰਦੇ ਬੈਠੇ ਹੁੰਦੇ ਆ। ਉਹ ਸਾਡੇ ਜਿਹੜੇ ਆਏ ਸੀ ਕੁੜੀਆਂ ਕਹਿੰਦੇ ਅਸੀਂ ਉਹ ਵੀ ਘਰ ਨੂੰ ਭੇਜਤੀਆਂ, ਅੱਜ ਇਕੱਲਾ ਰਹਿ ਗਿਆ ਮੈਂ, ਨਹਾਉਣ ਗਈ ਇਹ ਵਾਰਦਾਤ ਹੋਈ ਆ। ਅੱਗੇ ਨੂੰ ਪ੍ਰਸ਼ਾਸਨ ਦੀ ਮਰਜ਼ੀ, ਕੀ ਕਰਦਾ ਕੀ ਨਹੀਂ ਕੁਛ ਨਹੀਂ।
ਰਾਤੀ ਕੋਈ ਗਿਆਰਾਂ ਸਾਢੇ ਗਿਆਰਾਂ ਦੇ ਕਰੀਬ ਕੋਈ ਪੇਸ਼ੈਂਟ ਐਡਮਿਟ ਹੈਗਾ ਵਾਰਡ ਦੇ ਵਿੱਚ, ਉਸ ਦੇ ਨਾਲ ਕੋਈ ਅਟੈਂਡੈਂਟ ਹੈ, ਉਹਦੇ ਨਾਲ ਕੋਈ ਉਹਨੇ ਸ਼ਿ- ਸ਼ਿਕਾਇਤ ਕੀਤੀ ਹੈ ਵੀ ਉਹਦੀ ਕੋਈ ਵੀਡੀਓ ਜਿਹੜੀ ਆ ਵਾਸ਼ਰੂਮ ਦੇ ਵਿੱਚ ਬਣਾਈ ਕਿਸੇ ਨੇ। ਪਰ ਉੱਥੇ ਮੌਕੇ ਤੇ ਸਾਡੇ ਜਿਹੜੇ ਔਨ ਡਿਊਟੀ ਸਟਾਫ ਸੀਗੀ ਤੇ ਹੋਰ ਜਿਹੜੇ ਵਰਕਰ, ਉਹਨਾਂ ਨੇ ਦੇਖਿਆ ਤਾਂ ਉਹ ਬੰਦਾ ਤਾਂ ਨਹੀਂ ਮਿਲਿਆ। ਤੇ ਇਹਦੀ ਮੈਨੂੰ ਡਾਕਟਰ ਵੱਲੋਂ ਫੋਨ ਆਇਆ ਤੇ ਮੈਂ ਉਹਨੂੰ ਕਿਹਾ ਵੀ ਇਮੀਡੀਏਟਲੀ ਤੁਸੀਂ ਪੁਲਿਸ ਕਾਲ ਕਰੋ ਤੇ ਪੁਲਿਸ ਇਨਫੋਰਮੇਸ਼ਨ ਭੇਜੋ। ਪੁਲਿਸ ਵੀ ਆਈ ਸਿਟੀ ਰੋਪੜ ਤੋਂ, ਉਹਨਾਂ ਨੇ ਵੀ ਆ ਕੇ ਦੇਖਿਆ ਪਰ ਕੋਈ ਬੰਦਾ ਤਾਂ ਨਹੀਂ ਮਿਲਿਆ। ਤੇ ਇਹ ਸੀਗੀ ਤੇ ਇਹਦੇ ਵਿੱਚ ਉਹਨਾਂ ਵੱਲੋਂ, ਪੁਲਿਸ ਵੱਲੋਂ ਪੂਰੀ ਜਾਣੀ ਕਾਰਵਾਈ ਜੋ ਆ ਬਣਦੀ ਕਾਰਵਾਈ ਕੀਤੀ ਗਈ।
ਕੀ ਲੱਗਾ ਹੋ ਰਹੀਆਂ ਤਾਂ?
ਇਹ ਸਿਕਿਉਰਿਟੀ ਤਾਂ ਦੇਖੋ ਇੱਕ ਰੀਜ਼ਨ ਹੈ ਹੀ, ਪਰ ਹੁਣ ਸਾਡੇ ਲੈਵਲ ਤੇ ਉਸ ਚੀਜ਼ ਦਾ ਜਿਹੜਾ ਕੋਈ ਨਹੀਂ ਹੈਗਾ। ਜੇ ਜੋ ਸਾਡੇ ਕੋਲ ਮੌਜੂਦਾ ਸ- ਹੈਗੇ ਨੇ ਰਿਸੋਰਸਸ, ਉਹਦੇ ਨਾਲ ਅਸੀਂ ਸੀਸੀਟੀਵੀ ਕੈਮਰੇਜ਼ ਲਗਵਾਏ ਨੇ ਤੇ ਸਿਕਿਉਰਿਟੀ ਦੇ ਵੀ ਦੋ- ਦੋ ਮੁਲਾਜ਼ਮ ਹੁੰਦੇ ਨੇ, ਇੱਕ ਐਮਰਜੈਂਸੀ ਵਿੱਚ ਹੁੰਦਾ, ਇੱਕ ਲੇਬਰ ਰੂਮ ਦੇ ਵਿੱਚ ਹੁੰਦਾ। ਤੇ ਇਸ ਦੇ ਨਾਲ ਜਿਹੜਾ ਅਸੀਂ ਅੱਗੇ ਹੋਰ ਸਰਕਾਰ ਨੂੰ ਪਰਮਿਸ਼ਨ ਲੈ ਕੇ ਤੇ ਹੋਰ ਵੀ ਜਿਹੜੇ ਸਿਕਿਉਰਿਟੀ ਗਾਰਡਾਂ ਦੀ ਜਿਹੜੀ ਗਿਣਤੀ ਆ ਉਹ ਵਧਾਵਾਂਗੇ ਤੇ ਹੋਰ ਜਿਹੜੇ ਬਾਕੀ ਜ਼ਿਲ੍ਹੇ ਦੇ ਇੰਸਟੀਟਿਊਸ਼ਨ ਹੈਗੇ, ਹਸਪੀਟਲ ਹੈਗੇ, ਉਹਨਾਂ ਦੇ ਲਈ ਵੀ ਇਹ ਇਸ ਸੰਬੰਧੀ ਪੂਰੀ ਜਿਹੜੀ ਆ ਜਾਣਕਾਰੀ ਇਕੱਠੀ ਕਰਕੇ ਤੇ ਉੱਥੇ ਵੀ ਜੋ ਬਣਦੀ ਕਾਰਵਾਈ ਹੈ ਸਿਕਿਉਰਿਟੀ ਪੱਖੋਂ ਤੇ ਹੋਰ ਜੋ ਫੀਮੇਲ ਸਟਾਫ ਆ ਖਾਸ ਕਰਕੇ ਉਹਨਾਂ ਦੀ ਸਿਕਿਉਰਿਟੀ ਦੇ ਲਈ ਪੂਰੀ ਅਸੀਂ ਬ- ਵਚਨਬੱਧ ਹੈਗੇ ਤੇ ਉਹ ਪੂਰੀਆਂ ਕੋਸ਼ਿਸ਼ਾਂ ਅਸੀਂ ਕਰਾਂਗੇ।
ਐਕਚੁਅਲੀ ਇਸ ਤਰ੍ਹਾਂ ਹੈ ਕਿ ਸਿਵਲ ਹਸਪੀਟਲ ਰੋਪੜ ਰਾਤ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਜਿਹਦੇ ਆਧਾਰ 'ਤੇ ਸਾਡੀ ਜਦੋਂ ਪੁਲਿਸ ਪਾਰਟੀ ਉੱਥੇ ਪਹੁੰਚੀ ਤਾਂ ਜਿਹੜਾ ਅਮ, ਨਾਲ ਦੇ ਜ਼ਿਲ੍ਹੇ ਨਾਲ ਸੰਬੰਧਿਤ ਇੱਕ ਇੱਕ ਲੇਡੀ ਨੇ ਪੁਲਿਸ ਪਾਸ ਬਿਆਨ ਦਰਜ ਕਰਾਇਆ ਸੀ ਕਿ ਉਹ ਆਪਣੇ ਜਿਹੜਾ ਹਸਬੈਂਡ ਦੇ ਇਲਾਜ ਲਈ ਹਸਪੀਟਲ ਆਈ ਸੀ, ਬਟ ਕੋਈ ਕਰੀਬ ਸਵਾ ਕੁ ਨੌ ਵਜੇ ਜਦੋਂ ਵਾਸ਼ਰੂਮ 'ਚ ਨਹਾਉਣ ਲੱਗੀ ਤਾਂ ਕਿਸੇ ਅਣਪਛਾਤੇ ਵਿਅਕਤੀ ਨੇ ਉਹਦੀ ਜਿਹੜੀ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ। ਜਦੋਂ ਉਹਨੇ ਬਾਅਦ 'ਚ ਇਹ ਗੱਲ ਕਿਸੇ ਸਟਾਫ ਨੂੰ ਦੱਸਣ ਨਹੀਂ ਚਾਹੀ ਤਾਂ ਉਹ ਜਿਹੜਾ ਲੜਕਾ ਉੱਥੋਂ ਭੱਜ ਗਿਆ। ਸੋ ਅਸੀਂ ਉਹ ਜਿਹੜੀ ਲੇਡੀ ਆ ਉਹਦੇ ਬਿਆਨਾਂ ਦੇ ਆਧਾਰ 'ਤੇ ਅਨਨੋਨ ਵਿਅਕਤੀ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਅਤੇ ਇਨਵੈਸਟੀਗੇਸ਼ਨ ਜਾਰੀ।